ਦੇਸ ਛੋੜ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਵਿਅਕਤੀ ਨਾ ਅੰਮ੍ਰਿਤ ਰਸ ਲੱਭਣ ਵਾਸਤੇ ਕਦੇ ਕਿਸੇ ਥਾਂ ਤੇ ਜਾਂਦਾ, ਕਦੇ ਕਿਸੇ ਥਾਂ ਤੇ ਜਾਂਦਾ। ਕੋਈ ਆਪਣਾ ਦੇਸ਼ ਛੱਡ ਕੇ ਵਿਦੇਸ਼ ਵਿੱਚ ਜਾਂਦਾ। ਅਸੀਂ ਜਿੱਥੇ ਮਰਜ਼ੀ ਜਾਈਏ, ਜੇ ਜੀਵਨ ਵਿੱਚ ਨਾ ਇੱਕ ਵੀ ਵਿਕਾਰ ਦਾ ਮਾੜਾ ਪ੍ਰਭਾਵ ਅਸੀਂ ਨਾਲ ਚੁੱਕੀ ਫਿਰਦੇ ਹਾਂ, ਚਾਹੇ ਕਾਮ ਦਾ, ਕ੍ਰੋਧ ਦਾ, ਲੋਭ ਦਾ, ਮੋਹ ਦਾ, ਹੰਕਾਰ ਦਾ ਮਾੜਾ ਪ੍ਰਭਾਵ, ਅਸੀਂ ਇਹਨਾਂ ਵਿੱਚੋਂ ਜੇ ਇੱਕ ਵੀ ਮਾੜਾ ਪ੍ਰਭਾਵ ਨਾਲ ਚੁੱਕੀ ਫਿਰਦੇ ਹਾਂ, ਜੀਵਨ ਵਿੱਚ ਸੁੱਖ ਆ ਹੀ ਨਹੀਂ ਸਕਦਾ ਕਦੇ ਵੀ। ਪੰਚ ਚੰਡਾਲ ਨਾਲ ਹੀ ਲੈ ਆਇਆ। ਕਈ ਲੋਕ ਤੇ ਐਸੇ ਨੇ ਪੰਜਾਂ ਦਾ ਹੀ ਮਾੜਾ ਪ੍ਰਭਾਵ ਨਾਲ ਚੁੱਕੀ ਫਿਰਦੇ ਨੇ, ਪਰ ਸੁੱਖ ਭਾਲਦੇ ਆ। ਅਸੀਂ ਕੈਨੇਡਾ ਜਾਂਦੇ ਹਾਂ, ਅਮੈਰੀਕਾ ਜਾਂਦੇ ਹਾਂ, ਆਸਟ੍ਰੇਲੀਆ, ਜਿੱਥੇ ਮਰਜ਼ੀ ਜਾਈਏ, ਬੰਦਾ ਸੋਚਦਾ ਬਾਹਰ ਜਾ ਕੇ ਮੈਂ ਪੈਸਾ ਕਮਾਵਾਂਗਾ, ਮੇਰੇ ਕੋਲ ਬੜਾ ਪੈਸਾ ਆਏਗਾ, ਮੈਂ ਵੱਡਾ ਘਰ ਪਾਵਾਂਗਾ, ਮੈਨੂੰ ਸਦੀਵੀ ਸੁੱਖ ਪ੍ਰਾਪਤ ਹੋ ਜਾਏਗਾ। ਪਰ ਨਹੀਂ, ਸੁੱਖ ਨਾ ਤੇ ਪੈਸੇ ਵਿੱਚ ਹੈ, ਨਾ ਸੁੱਖ ਕਿਤੇ ਆਪਣਾ ਦੇਸ਼ ਛੱਡ ਕੇ ਵਿਦੇਸ਼ਾਂ ਵਿੱਚ ਜਾਣ 'ਚ ਹੈ, ਕਿਤੇ ਸੁੱਖ ਨਹੀਂ। ਕਈ ਸੋਚਦੇ ਆ ਮੇਰੇ ਨਾਲ ਉਹ ਰਿਸ਼ਤਾ ਜੁੜੇ, ਮੇਰੇ ਕੋਲ ਪਤੀ ਆ ਜਾਏ, ਮੇਰੇ ਕੋਲ ਪਤਨੀ ਆ ਜਾਏ, ਮੇਰਾ ਕੋਈ ਮਿੱਤਰ ਬਣ ਜਾਏ, ਮੈਂ ਬੜਾ ਖੁਸ਼ ਹੋ ਜਾਵਾਂਗਾ, ਮੈਨੂੰ ਸਾਰੇ ਸੁੱਖ ਮਿਲ ਜਾਣਗੇ। ਪਰ ਨਹੀਂ, ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਢੂੰਡਤ ਬਹੁਤ ਦੁੱਖ ਪਾਵੈਂ, ਘਰ ਅੰਮ੍ਰਿਤ ਘਟ ਮਾਹੀ ਜੀਓ। ਸੁੱਖ ਕਿਤੇ ਹੈ? ਸੁੱਖ ਸਾਡੇ ਅੰਦਰ ਹੈ, ਸੁੱਖ ਕਿਤੇ ਬਾਹਰ ਨਹੀਂ, ਸੁੱਖ ਸਾਡੇ ਅੰਦਰ ਹੈ। ਮਨ ਰੇ ਥਿਰ ਰਹੋ ਮਤ ਕਤ ਜਾਹੀ ਜੀਓ, ਬਾਹਰ ਲੱਭਣ ਦੀ ਲੋੜ ਨਹੀਂ ਸੁੱਖ, ਸੁੱਖ ਤੇ ਸਾਡੇ ਅੰਦਰ ਪਿਆ ਆਲਰੇਡੀ। ਬਸ ਆਪਣੇ ਜੀਵਨ ਵਿੱਚੋਂ ਸਤ, ਸੰਤੋਖ, ਦਇਆ, ਇਮਾਨਦਾਰੀ, ਧੀਰਜ, ਇਨਸਾਨੀਅਤ ਨੂੰ ਪ੍ਰਗਟ ਕਰਨ ਦੀ ਲੋੜ ਹੈ। ਜਦੋਂ ਇਹ ਦੈਵੀ ਗੁਣ ਸਾਡੇ ਜੀਵਨ ਵਿੱਚੋਂ ਪ੍ਰਗਟ ਹੋ ਗਏ, ਸੁੱਖ ਤੇ ਬਸ ਨਾਲ ਹੀ ਹੈ, ਸੁੱਖ ਲੱਭਣ ਦੀ ਲੋੜ ਥੋੜ੍ਹਾ ਹੈ। ਦੁਨੀਆ ਸੁੱਖ ਲੱਭਦੀ ਹੈ ਬਾਹਰੋਂ। ਜਿਹਦੇ ਕੋਲ ਬਹੁਤਾ ਪੈਸਾ ਉਹ ਧਾਰਮਿਕ ਸਥਾਨ ਤੇ ਜਾ ਕੇ ਸੁੱਖ ਲੱਭਦੀ ਹੈ, ਜਿਹਦੇ ਕੋਲ ਪੈਸਾ ਨਹੀਂ ਉਹ ਵਿਦੇਸ਼ਾਂ ਵਿੱਚ ਜਾ ਕੇ ਸੁੱਖ ਲੱਭਦਾ ਹੈ, ਬਈ ਮੈਂ ਬਾਹਰ ਜਾ ਕੇ ਸੁਖੀ ਹੋਵਾਂਗਾ, ਪੈਸਾ ਕਮਾਵਾਂਗਾ। ਜਦੋਂ ਸੁਖੀ ਹੋਣ ਦਾ ਟਾਈਮ ਆਉਂਦਾ, ਪੈਸਾ ਕਮਾ ਲੈਂਦਾ, ਉਦੋਂ ਤੱਕ ਆਪ ਹੀ ਨਹੀਂ ਰਹਿੰਦਾ। ਜੇ ਆਪ ਰਵੇ ਵੀ ਜੀਵਨ ਵਿੱਚ ਪੈਸਾ ਆ ਜਾਵੇ, ਸਭ ਕੁਝ ਆ ਜਾਵੇ, ਫਿਰ ਉਹ ਮਾੜਾ ਪ੍ਰਭਾਵ ਨਾਲ ਹੀ ਚੁੱਕੀ ਫਿਰਦਾ। ਕਿਸੇ ਇੱਕ ਦਾ ਵੀ ਮਾੜਾ ਪ੍ਰਭਾਵ ਹੈ, ਜੀਵਨ ਸੁਖੀ ਨਹੀਂ ਹੋ ਸਕਦਾ। ਸੁਖੀ ਕਰਨ ਵਾਸਤੇ ਕੀ ਕਰਨਾ ਪਏਗਾ? ਖੁਰਾਕ ਦੇਣੀ ਪੈਣੀ ਹੈ। ਉਸ ਸੱਚੇ ਗਿਆਨ ਦੀ ਕਿਰਪਾ ਦੁਆਰਾ ਅੰਦਰੋਂ ਚੰਗੇ ਗੁਣਾਂ ਨੇ ਉਜਾਗਰ ਹੋ ਜਾਣਾ, ਫਿਰ ਤੇ ਸਦੀਵੀ ਚੜ੍ਹਦੀ ਕਲਾ ਹੀ ਹੈ ਨਾ, ਫਿਰ ਸੁੱਖ ਪ੍ਰਾਪਤ ਹੋਣਾ ਹੈ। ਸੋ ਮਨ ਨੂੰ ਵੀ ਮਨ ਦੀ ਖੁਰਾਕ ਦਈਏ। ਮਨ ਦੀ ਖੁਰਾਕ ਕੀ ਹੈ? ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਜਿਹਨੇ ਇਹ ਸਤਿਗੁਰੂ ਜੀ ਦੀ ਗੁਰਬਾਣੀ ਆਪਣੇ ਪੱਲੇ ਬੰਨ੍ਹ ਲਈ ਨਾ, ਜਿਹਨੇ ਇਹਨਾਂ ਬਚਨਾਂ ਨੂੰ ਕੇਵਲ ਪੱਲੇ ਹੀ ਨਹੀਂ ਬੰਨ੍ਹਿਆ, ਇੱਕ ਇੱਕ ਬਚਨ ਨੂੰ ਕਮਾਉਣਾ ਆਪਣੇ ਜੀਵਨ ਵਿੱਚ ਸ਼ੁਰੂ ਕਰਤਾ। ਜਿਹੜੀ ਮੈਨੂੰ ਸਤਿਗੁਰੂ ਜੀ ਵੱਲੋਂ ਸਿੱਖਿਆ ਮਿਲਦੀ ਆ, ਉਹਨੂੰ ਮੈਂ ਆਪਣੇ ਜੀਵਨ ਵਿੱਚ ਇੰਪਲਾਈ ਕਰਦਾ, ਜਦੋਂ ਪ੍ਰੈਕਟੀਕਲ ਕਰਨ ਦੀ ਕੋਸ਼ਿਸ਼ ਕਰਦਾ, ਫਿਰ ਬੜਾ ਸੁੱਖ ਮਿਲਦਾ। ਉਹ ਸਦੀਵੀ ਆਨੰਦ ਹੈ, ਭਾਵੇਂ ਤੁਹਾਡੇ ਕੋਲ ਕੋਈ ਪੈਸਾ ਹੈ ਜਾਂ ਨਹੀਂ ਹੈ, ਤੁਹਾਡੇ ਕੋਲ ਚੰਗਾ ਘਰ ਹੈ ਜਾਂ ਨਹੀਂ ਹੈ, ਫਿਰ ਤੇ ਜਿਉਣ ਦਾ ਢੰਗ ਆ ਜਾਂਦਾ। ਸੋ ਆਪਾਂ ਸਾਰੇ ਸੁੱਖ ਕਿਤੇ ਬਾਹਰ ਨਾ ਲੱਭੀਏ, ਸੁੱਖ ਸਾਡੇ ਸਾਰਿਆਂ ਦੇ ਅੰਦਰ ਹੈ। ਸੁੱਖ ਕਿਤੇ ਜਾ ਕੇ ਨਹੀਂ ਮਿਲਦਾ, ਸੁੱਖ ਆਪਣੇ ਅੰਦਰ ਆਲਰੇਡੀ ਪਿਆ ਹੋਇਆ ਹੈ।